ਪਿੱਛੋਂ ਛੱਡੋ ਯਾਰ, ਹਵਾ ਲੱਗਣ ਦੋ। ਭਾਈ ਗੱਲ ਮੰਨੋ, ਪੈਸੇ ਕਿਤੇ ਨਹੀਂ ਜਾਂਦੇ। ਕਿੰਨੇ ਆ? ਕਿੰਨੇ ਕਿੰਨੇ ਪੈਸੇ ਇਹਨਾਂ ਦੇ ਜੀ? ਪਾਣੀ ਵੀ ਪਾਣੀ ਪਾਣੀ ਦਾ ਪਾਣੀ ਦਾ ਵੀ ਪਾਣੀ ਦਾ। ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਸਾਦਿਕ ਦੀ ਸਟੇਟ ਬੈਂਕ S B I ਦੇ ਵਿੱਚ ਜਿਹੜੀ ਹੈ ਇੱਥੇ ਖਪਤਕਾਰਾਂ ਦੇ ਨਾਲ ਵੱਡਾ ਫਰਾਡ ਹੋਇਆ ਸੀਗਾ ਤੇ ਖਪਤਕਾਰ ਹੈ ਕੱਲ ਖਬਰ ਲੱਗਣ ਤੋਂ ਬਾਅਦ ਜਿਹੜਾ ਪਿੰਡਾਂ ਦੇ ਵਿੱਚੋਂ ਲੋਕ ਸ਼ੁਰੂ ਹੋਣੇ ਹੋ ਗਏ ਆ। ਕਿੰਨੇ ਕਿੰਨੇ ਪੈਸਿਆਂ ਦਾ ਫਰਾਡ ਉਹਨਾਂ ਨਾਲ ਹੋਇਆ। ਮਾਤਾ ਸਾਡੇ ਨਾਲ ਮੌਜੂਦ ਹੈ, ਉਹਨਾਂ ਦਾ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਨੁਕਸਾਨ ਹੋਇਆ। ਗੱਲਬਾਤ ਕਰਾਂਗੇ ਮਾਤਾ ਦੇ ਨਾਲ। ਮਾਤਾ, ਕੀ ਨਾਮ ਆ ਤੁਹਾਡਾ?
ਸੁਖਵਿੰਦਰ ਕੌਰ।
ਕਿਹੜਾ ਪਿੰਡ ਤੁਹਾਡਾ ਜੀ?
ਚੱਕ ਸੌ ਜੀ।
ਚੱਕ ਸੌ। ਕਿੰਨਾ ਤੁਹਾਡਾ ਨੁਕਸਾਨ ਹੋਇਆ ਬੈਂਕ ਦੇ ਵਿੱਚ?
ਬੱਤੀ ਲੱਖ ਦਾ।
ਤੁਹਾਡੀਆਂ ਐਫਡੀਆਂ ਸੀ ਕਿ ਸੇਵਿੰਗ ਅਕਾਊਂਟ ਸੀ?
ਇੱਕ ਐਫ ਡੀ ਸੀਗੀ ਸਤਾਈ ਲੱਖ ਦੀ ਤੇ ਇੱਕ ਸੀਗਾ ਕਿ ਨਹੀਂ ਕਾਪੀ ਤੇ ਖੁੱਲੇ ਪੰਜ ਲੱਖ।
ਹੂੰ ਅੱਛਾ, ਤੁਹਾਡਾ ਐਫ ਡੀ ਏ ਕਰਾਈ ਵੀ ਆ? ਕਿਹਦੇ ਨਾਂ ਦੀ ਐਫ ਡੀ ਆ ਇਹ?
ਹਾਂਜੀ, ਮੇਰੇ ਨਾਂ ਤੇ ਸੀ।
ਤੁਸੀਂ ਹੁਣ ਚੈੱਕ ਕਰਵਾਇਆ ਇੱਥੋਂ?
ਹਾਂਜੀ,
ਬਾਈ ਤੁਹਾਡਾ ਕਿਹੜਾ ਪਿੰਡ ਹੈ?
ਇਹ ਮੇਰੇ ਨਾਲ ਹੀ।
ਤੁਹਾਡੇ ਨਾਲ। ਬਾਈ ਤੁਹਾਡਾ ਕਿਹੜਾ ਪਿੰਡ ਹੈ ਜੀ?
ਕੌਣੀ ਹੈ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਹਾਂਜੀ, ਤੁਹਾਡਾ ਨੁਕਸਾਨ ਕਿੰਨਾ ਕੁ ਹੈ ਜੀ?
ਸੁਖਦੀਪ ਸਿੰਘ। ਨੁਕਸਾਨ ਦਸ ਲੱਖ ਦਾ ਹੈ।
ਅੱਛਾ, ਤੁਹਾਡਾ ਕੀ ਐਫ ਡੀ ਸੀ ਕਿ ਸੇਵਿੰਗ ਅਕਾਊਂਟ ਸੀ?
ਅਹ ਨਹੀਂ, ਮੇਰੇ ਫਾਦਰ ਸਾਹਿਬ ਦੇ ਨਾਮ ਤੇ ਲਿਮਟ ਸੀਗੀ ਬਾਰਾਂ ਲੱਖ ਦੀ, ਤੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜੀ ਅਸੀਂ ਨਾ ਲਿਮਟ ਘਟਾ ਤੀ, ਤਿੰਨ ਲੱਖ ਦੀ ਰਹਿ ਗਈ ਸੀ।
ਹੂੰ ਹੂੰ ਹੂੰ
ਇਹ ਸਾਨੂੰ ਕਹਿੰਦੇ ਵੀ ਤਿੰਨ ਲੱਖ ਦੀ ਰੇਟ, ਅਸੀਂ ਉਹ ਚ ਵਰਤੀ ਗਏ ਪੈਸੇ, ਉਹ ਚ ਅਸੀਂ ਲੱਖ ਰੁਪਈਆ ਚੱਕਿਆ ਜੀ।
ਹੂੰ
ਹੁਣ ਆ ਗਏ ਅਸੀਂ ਚੈੱਕ ਕਰਾਇਆ, ਇਹ ਕਹਿੰਦੇ ਵੀ ਬਾਰਾਂ ਲੱਖ ਰੁਪਈਆ ਚੱਕਿਆ ਹੋਇਆ, ਜਾਣੀ ਕਿ ਬਾਰਾਂ ਲੱਖ ਰੁਪਈਆ ਚੱਕਿਆ, ਦਸ ਲੱਖ ਰੁਪਈਆ ਤੁਸੀਂ ਹੋਰ ਚੱਕਿਆ ਆ ਪੈਸੇ ਦਸ ਦਸ ਲੱਖ।
ਹੂੰ ਤੁਹਾਡੇ ਪੈਸੇ ਉੱਡ ਗਏ ਸਾਰੇ। ਹੋਰ ਵੀ ਕੋਈ ਹੈਗਾ ਅਸਲ 'ਚ? ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਨੁਕਸਾਨ ਖਪਤਕਾਰਾਂ ਦਾ ਹੋਇਆ ਵੱਡੀ ਗਿਣਤੀ ਦੇ ਵਿੱਚ?
ਖਪਤਕਾਰਾਂ ਦਾ ਜੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਜਿਹੜੀ ਆਪਾਂ ਕਮਾ ਕੇ ਇੱਕ ਬੈਂਕਾਂ ਦੇ ਆਸਰੇ ਰੱਖਦੇ ਆ ਵੀ ਆਪਣੀ ਬੈਂਕਾਂ ਦੇ ਵਿੱਚ ਜਮ੍ਹਾਂ ਪੂੰਜੀ ਹੈਗੀ ਜਿਹੜੀ ਜਮ੍ਹਾਂ ਰਹੂਗੀ, ਤੇ ਅੱਜ ਹਰ ਥਾਂ ਤੇ ਹਨੇਰ ਕਰਦੀ ਆ। ਇਦੋਂ ਵੱਡੀ ਲੁੱਟ ਹੋ ਨਹੀਂ ਸਕਦੀ ਸਾਦਿਕ ਇਲਾਕੇ ਦੇ ਮੇਰੇ ਇੱਕ ਭਰਾਵਾਂ ਦੇ ਨਾਲ, ਜਿੱਡਾ ਡਾਕਾ ਇਹਨਾਂ ਨੇ ਮਾਰਿਆ ਬੈਂਕ ਵਾਲਿਆਂ ਨੇ, ਚਾਹੇ ਉਹ ਇੱਕ ਬੰਦਾ ਮਾਰ ਗਿਆ ਇਹਨਾਂ ਦਾ, ਚਾਹੇ ਪੂਰੇ ਸਟਾਫ ਦੀ ਮਿਲੀ ਭੁਗਤ ਨਾਲ ਮਾਰ ਗਿਆ, ਇਹ ਸਾਰੀ ਬੈਂਕ ਦਾ ਸਟਾਫ ਹੀ ਜ਼ਿੰਮੇਦਾਰ ਆ। ਸਾਡੇ ਭੈਣ ਭਰਾਵਾਂ ਦੇ ਉਸ ਕਮਾਈ ਕੀਤੇ ਹੋਏ ਪੈਸੇ ਨੂੰ ਸਾਂਭਣ ਵਾਸਤੇ ਬੈਂਕਾਂ ਬਣੀਆਂ, ਤੇ ਸਾਨੂੰ ਹੁਣ ਬੈਂਕਾਂ ਤੋਂ ਵੀ ਡਰ ਲੱਗਣ ਲੱਗ ਪਿਆ ਵੀ ਬੈਂਕਾਂ ਸਾਡਾ ਲੱਖਾਂ ਰੁਪਈਆ ਲੈ ਕੇ ਤੇ ਇਹ ਫਰਾਰ ਹੋ ਜਾਂਦੇ ਆ, ਤੇ ਹੁਣ ਪਾਣੀ ਨਹੀਂ ਪੈਰਾਂ ਤੇ ਪੈਣ ਦਿੰਦੇ। ਇਹ ਨਿੱਕੀਆਂ ਮੋਟੀਆਂ ਐਫ ਆਈ ਆਰਾਂ ਨਾਲ ਇਹਨਾਂ ਨੂੰ ਪਰਚਿਆਂ ਨਾਲ ਕੀ ਹੁੰਦਾ, ਅਦਾਲਤਾਂ ਸਾਨੂੰ ਪੈਸੇ।
ਪੈਸਾ ਦਵਾ ਦੇਣਗੀਆਂ?
ਹੂੰ।
ਅਦਾਲਤਾਂ ਕਦੇ ਨਹੀਂ ਪੈਸਾ ਦਵਾ ਸਕਦੀਆਂ। ਇਸ ਲਈ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਬੈਂਕ ਵਾਲੇ ਸਟਾਫ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਸ਼ਾਮ ਤੱਕ ਇਹ ਸਾਰਾ ਕੁਝ ਕਲੀਅਰ ਕਰਨਾ, ਨਹੀਂ ਤਾਂ ਵੱਡੇ ਪੱਧਰ ਤੇ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ, ਬੈਂਕ ਨੂੰ ਜਿੰਦਰਾ ਲਾਵਾਂਗੇ। ਇੱਕ ਇੱਕ ਰੁਪਈਆ ਜਦੋਂ ਤੱਕ ਖਪਤਕਾਰਾਂ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ ਵਾਪਸ ਨਹੀਂ ਆਉਂਦਾ, ਅਸੀਂ ਸੰਘਰਸ਼ ਜ਼ਰੂਰ ਕਰਾਂਗੇ।
ਹੂੰ ਧੰਨਵਾਦ ਜੀ। ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ? ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਾਦਿਕ ਦੇ।
ਕਿੰਨਾ ਕੁ ਤੁਹਾਡਾ ਫਰਾਡ ਹੋਇਆ ਬੈਂਕ ਦੇ ਵਿੱਚ ਜੀ?
ਸਾਡਾ ਬਾਈ ਲੱਖ ਐਫਡੀਆਂ ਦਾ ਹੋ ਗਿਆ।
ਹਾਂਜੀ।
ਢਾਈ ਲੱਖ ਲੈਣ ਚ ਹੋ ਗਿਆ।
ਹੂੰ
ਸੱਠ ਹਜ਼ਾਰ ਸੇਮ ਖਾਤੇ ਸੀ ਜੀ।
ਹਾਂਜੀ।
ਸੱਠ ਹਜ਼ਾਰ ਰੁਪਿਆ ਸੇਮੀ ਖਾਤਾ ਸੀ।
ਟੋਟਲ ਟੋਟਲ ਜਿਹੜੇ ਕੁੱਲ ਕਿੰਨੇ ਪੈਸਿਆਂ ਦਾ ਨੁਕਸਾਨ ਹੋ ਗਿਆ ਤੁਹਾਡਾ?
ਕੁੱਲ ਸਾਡਾ ਹੋ ਗਿਆ
ਪੱਚੀ ਲੱਖ ਦਾ ਹੋ ਗਿਆ ਜੀ।
ਪੱਚੀ ਲੱਖ ਦਾ ਨੁਕਸਾਨ ਹੋ ਗਿਆ। ਬਾਈ, ਕੀ ਨਾਮ ਆ ਤੁਹਾਡਾ ਜੀ? ਕਿੱਥੋਂ ਦੇ ਰਹਿਣ ਵਾਲੇ ਹੋ? ਮਮਾਰਾ ਪਿੰਡ ਹੈ। ਕਿੰਨਾ ਤੁਹਾਡਾ ਜਿਹੜਾ ਫਿਰ ਤੁਹਾਡਾ ਨੁ- ਨੁਕਸਾਨ ਹੋਇਆ ਹੈਗਾ? ਢਾਈ ਲੱਖ ਰੁਪਏ ਦਾ ਨੁਕਸਾਨ ਹੈ। ਇਹ ਤੁਹਾਡੀ ਐਫ ਡੀ ਸੀ ਕਿ ਸੇਵਿੰਗ ਅਕਾਊਂਟ ਸੀਗਾ? ਐਫ ਡੀਆਂ ਸੀਗੀਆਂ। ਕੀ ਨਾਮ ਆ ਬਾਈ ਤੁਹਾਡਾ?
ਹਰਪਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਕਿੰਨਾ ਤੁਹਾਡਾ ਨੁਕਸਾਨ ਹੋਇਆ?
ਲਗਭਗ ਸੋਲਾਂ ਲੱਖ ਰੁਪਏ ਦਾ।
ਸੋਲਾਂ ਲੱਖ ਰੁਪਏ ਦਾ ਐਫ ਡੀਆਂ ਸੀਗੀਆਂ।
ਹਾਂਜੀ।
ਇਹ ਪਤਾ ਲੱਗਿਆ ਵੀ ਕਿੱਧਰੋਂ ਕਿੱਧਰ ਨੂੰ ਗਈਆਂ ਇਹ ਤੁਹਾਡੇ ਖਾਤਿਆਂ 'ਚ ਕਿੱਧਰ ਗਈਆਂ?
ਕੋਈ ਪਤਾ ਨਹੀਂ ਲੱਗਾ ਜੀ। ਜਿਹੜੇ ਨੋਮੀਨੀ ਸੀਗੇ ਉਹ ਵੀ ਹੋਰ ਪਾਏ ਹੋਏ ਹੈ, ਨਾਮ ਸਾਰਿਆਂ ਦੇ ਹੋਰ ਪਾਏ ਹੋਏ ਹੈ।
ਹਾਂ।
ਜਿਹੜੀਆਂ ਚਾਰ ਚਾਰ ਲੱਖ ਦੀਆਂ ਐਫਡੀਆਂ ਸੀਗੀਆਂ, ਉਹ ਸਿਰਫ ਪੰਜਾਹ ਪੰਜਾਹ ਹਜ਼ਾਰ ਦੀਆਂ ਇਹਨਾਂ ਨੇ ਕੀਤੀਆਂ ਤੇ ਆਪਣੇ ਆਪ ਹੀ ਇਹਨਾਂ ਨੇ ਬ੍ਰੇਕ ਕੀਤੀਆਂ ਹੋਈਆਂ।
ਅੱਛਾ।
ਸਾਡਾ ਕੋਈ ਡਾਕੂਮੈਂਟ ਨਹੀਂ ਲੱਗਿਆ, ਨਾ ਹੀ ਕੋਈ ਸਾਡੇ ਤੋਂ ਸਾਈਨ ਹੋਇਆ, ਨਾ ਹੀ ਕੋਈ ਸਾਨੂੰ ਮੈਸੇਜ ਆਇਆ।
ਹੂੰ।
ਤੇ ਇਹਨਾਂ ਨੇ ਆਪ ਹੀ ਕੀਤਾ ਹੋਇਆ ਬਈ ਆਪ ਹੀ ਬੰਦ ਕਰਤੀਆਂ ਐਫਡੀਆਂ ਆਪ ਹੀ। ਇਹਨਾਂ ਨੇ ਚਾਰ ਲੱਖ ਤੋਂ ਪੰਜਾਹ ਹਜ਼ਾਰ ਕਿਵੇਂ ਹੋਇਆ ਜਾਂ ਕਿਵੇਂ ਨਹੀਂ ਹੋਇਆਗਾ, ਨੋਮੀਨੀ ਇਹਨਾਂ ਨੇ ਆਪ ਨੇ ਆਪ ਨਹੀਂ ਨਾਮ ਪਾਇਆ ਹੈ।
ਹੂੰ।
ਤੇ ਸਾਡਾ ਜਿਹੜਾ ਮਾਤਾ ਦਾ ਨਾਮ ਸੀਗਾ ਜੀ, ਉਹ ਇਹਨਾਂ ਨੇ ਨਹੀਂ ਪਾਇਆ ਕਿਸੇ ਵੀ ਐਫਡੀ ਵਿੱਚ। ਚਾਰ ਐਫਡੀਆਂ ਸੀਗੀਆਂ, ਚਾਰ ਚਾਰ ਲੱਖ ਦੀਆਂ ਸੀਗੀਆਂ ਜੀ, ਸੋਲਾਂ ਲੱਖ ਰੁਪਏ।
ਸੋਲਾਂ ਲੱਖ ਰੁਪਏ ਦਾ ਤੁਹਾਡਾ ਫਰਾਡ ਹੋ ਗਿਆ।
ਹਾਂਜੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੈਂ ਤਾਂ ਬੋਲ ਬੋਲ ਦਿੰਦਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਂ ਜੀ ਕੇਵਲ ਸਿੰਘ ਹੈ।
ਕਿਹੜਾ ਪਿੰਡ ਤੁਹਾਡਾ ਜੀ?
ਮਮਾਰਾ ਜੀ।
ਤੇ ਕਿੰਨੇ ਪੈਸਿਆਂ ਦਾ ਤੁਹਾਡਾ ਨੁਕਸਾਨ ਹੋਇਆ?
ਢਾਈ ਲੱਖ ਦਾ ਹੋਇਆ ਜੀ।
ਢਾਈ ਲੱਖ ਰੁਪਏ ਦਾ। ਐਫ ਡੀ ਸੀ ਕਿ ਖਾਤਾ ਸੀਗਾ ਤੁਹਾਡਾ?
ਐਫ ਡੀ ਸੀਗੀ ਜੀ। ਇੱਕ ਇੱਕ ਮੇਰੇ ਛੋਟੇ ਭਾਈ ਦੀ ਪੰਜ ਲੱਖ ਦੀ ਸੀਗੀ।
ਹਾਂਜੀ।
ਪਿਆਰ ਸਿੰਘ ਦੀ।
ਅੱਛਾ ਜੀ।
ਉਹਦਾ ਵੀ ਪੰਜ ਲੱਖ ਦਾ ਹੋਇਆ ਨੇ।
ਠੀਕ ਹੈ ਜੀ। ਮਾਤਾ, ਕੀ ਨਾਮ ਆ ਤੁਹਾਡਾ? ਕੀ ਨਾਮ ਕੀ ਤੁਹਾਡਾ ਜੀ? ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਕੁਲਦੀਪ। ਮਾਨੀ ਸਿੰਘ ਵਾਲਾ।
ਕਿੰਨੇ ਪੈਸਿਆਂ ਦਾ ਤੁਹਾਡਾ ਨੁਕਸਾਨ ਹੋ ਗਿਆ?
ਸੱਤ ਲੱਖ ਦਾ।
ਸੱਤ ਲੱਖ ਦਾ। ਇਹ ਸੇਵਿੰਗ ਖਾਤੇ ਸੀ ਕਿ ਐਫ ਡੀ ਸੀਗੀ?
ਐਫ ਡੀ ਸੀ।
ਐਫ ਡੀ ਸੀਗੀ। ਬਾਈ ਜੀ, ਕੀ ਅਹ, ਲੱਗਿਆ ਕੋਈ ਕਾਰਨ ਪਤਾ ਕਿਵੇਂ ਹੋਇਆ?
ਪਤਾ ਨਹੀਂ ਸਰ, ਕੱਲ ਦਾ ਰੌਲਾ ਪਿਆ ਖੜਾ ਸੀ, ਅੱਜ ਚੈੱਕ ਕਰਾਉਣ ਆਏ ਸੀ।
ਅੱਛਾ, ਸੱਤ ਲੱਖ ਰੁਪਏ ਤੁਹਾਡਾ ਖਾਤੇ 'ਚ ਗਾਇਬ ਹੋ ਗਿਆ?
ਸੱਤ ਲੱਖ ਰੁਪਇਆ ਗਾਇਬ ਹੋ ਗਿਆ।
ਆਹ ਐਫ ਡੀ ਸੀਗੀ ਤੁਹਾਡੀ?
ਐਫ ਡੀ ਸੀ।
ਤੇ ਪਤਾ ਲੱਗਿਆ ਵੀ ਤੁਹਾਡੇ ਖਾਤੇ 'ਚ ਕਿਹੜੇ ਪਾਸੇ ਨੂੰ ਗਏ ਆ ਇਹ?
ਨਹੀਂ ਜੀ, ਹਲੇ ਨਹੀਂ ਪਤਾ ਲੱਗਿਆ।
ਠੀਕ ਹੈ। ਨਾਮ ਤੁਹਾਡਾ ਜੀ? ਹਾਂਜੀ, ਜਸਵੀਰ ਸਿੰਘ। ਕਿਹੜਾ ਪਿੰਡ ਤੁਹਾਡਾ ਜੀ? ਤੇ ਕਿੰਨੇ ਪੈਸਿਆਂ ਦਾ ਤੁਹਾਡਾ ਨੁਕਸਾਨ ਹੈ?
ਸੱਤ ਲੱਖ ਗਿਆ।
ਸਾਰੇ ਗਏ ਤੁਹਾਡੇ।
ਖਾਤਾ ਖਾਲੀ ਆ, ਇਹਨਾਂ ਨੂੰ ਬਰਾਬਰ ਕਰ ਲਓ ਸੋਲਾਂ ਲੱਖ ਵਾਲੇ। ਆਜੋ ਆਜੋ, ਜਿੰਨਾਂ ਦੇ ਜਿੰਨਾਂ ਕੋਲ ਕਾਗਜ਼ ਹੈਗੇ ਬਾਈ, ਅੱਗੇ ਆਜੋ।
ਕਾਗਜ਼ ਹੈਗੇ ਆ, ਮੜ ਜਾ।
ਬਾਈ।
ਲੋਕਾਂ ਦੇ ਖਾਤੇ ਕਹਿੰਦੇ ਆ।
ਬਹੁਤ ਤਾਂ ਤੱਕ ਜਾਣਾ ਇਹ।
ਤੁਹਾਡਾ ਮੋਬਾਈਲ ਆ ਰਿਹਾ ਵਿੱਚ।
ਤੁਰੇ ਆਉਂਦੇ ਆ, ਜਿਵੇਂ ਹਜੇ ਤੱਕ ਗਿਆਰਾਂ ਵਜੇ ਆ, ਗਿਆਰਾਂ ਵਜੇ ਤੱਕ ਬੱਤੀ ਕਰੋੜ ਦਾ ਘਪਲਾ ਸਾਹਮਣੇ ਆ ਗਿਆ।
ਪ੍ਰਿੰਟਰ ਖਰਾਬ ਆ, ਬੈਂਕ ਫਿਰ ਕੀ ਕਰਦੀ ਹੈ?
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਇੱਕ ਇੱਕ ਮਿੰਟ।
ਕਿੱਥੋਂ ਦਾ ਤੁਸੀਂ ਰਹਿਣ ਵਾਲੇ ਹੋ?
ਜੰਡ ਵਾਲੇ ਪਿੰਡ ਦੇ ਜੀ।
ਤੇ ਕਿੰਨਾ ਤੁਹਾਡਾ ਨੁਕਸਾਨ ਹੋਇਆ ਜੀ?
ਸਾਢੇ ਅਠਾਰਾਂ ਲੱਖ ਦਾ, ਅਠਾਰਾਂ ਲੱਖ ਪੈਂਹਠ ਹਜ਼ਾਰ।
ਤੁਹਾਡੀ ਐਫ ਡੀ ਸੀ ਕੇ ਲੋਨ ਸੀ ਕੀ ਸੀ?
ਸਾਡਾ ਸੇਵਿੰਗ ਖਾਤਾ ਸੀਗਾ ਜੀ। ਅਸੀਂ ਚਲੋ ਬੈਂਕ ਮੈਨੇਜਰ ਇਹਦੇ ਕੋਲੇ ਆਉਂਦੇ ਸੀ, ਅਮਿਤ ਕੁਮਾਰ ਕੋਲੇ, ਤੇ ਸਾਨੂੰ ਕੁਰਸੀ ਕਹਿੰਦਾ ਵੀ ਬਹਿ ਜਾਓ, ਸਾਨੂੰ ਕੀ ਪਤਾ ਸੀ ਇਹਦੇ ਮਨ 'ਚ ਪਾਪ ਆ।
ਹੂੰ ਹੂੰ
ਤੇ ਇਹਦਾ ਚਲੋ ਮੰਨ ਕੇ ਚਲੋ ਹਰੇਕ ਬੰਦੇ ਦੀ ਕੋਈ ਵੀ ਆ ਮਿਹਨਤ ਦੀ ਕਮਾਈ ਨਾਲ ਜੋੜੇ ਹੋਏ ਆ ਹਨਾ, ਫੇਰ ਹੀ ਪੈਸਾ ਕੋਈ ਵੀ ਆਪਾਂ ਜੇ ਹਜ਼ਾਰ ਰੁਪਏ ਦਾ ਵੀ ਲਾਸ ਹੁੰਦਾ ਤਾਂ ਵੀ ਬੰਦੇ ਦਾ ਹੁੰਦਾ, ਤੇ ਸਾਢੇ ਅਠਾਰਾਂ ਲੱਖ ਜਾਂ ਇੰਨੇ ਇੱਥੇ ਜਨਤਾ ਜਿੰਨਾ ਜਿੰਨਾ ਦਾ ਲਾਸ ਹੋਇਆ ਉਹਨਾਂ ਦਾ ਕਿਵੇਂ ਚੱਲ ਠਹਿਰੂਗਾ। ਅਸੀਂ ਸਰਕਾਰ ਨੂੰ ਕਹਿੰਦੇ ਵੀ ਸਰਕਾਰ ਕੋਲੇ ਪੈਸੇ ਰੱਖੇ ਆ। ਆ ਸਾਡਾ ਪਿੰਡ ਦਾ ਹੀ ਮੁੰਡਾ ਬੱਚਾ ਸੀ, ਸਾਢੇ ਤੇਰਾਂ ਲੱਖ ਇਹਦਾ ਵਾ, ਕੋਈ ਆ ਕਿੰਨੇ ਬੱਚੇ ਸੋਲਾਂ ਲੱਖ, ਸਾਢੇ ਸੱਤ ਲੱਖ ਕਿੰਨੇ ਬੰਦਿਆਂ ਦੇ ਪੈਸੇ ਗਏ ਤੇ ਅਸੀਂ ਮੈਨੇਜਰ ਕੋਲੇ ਨਹੀਂ ਨਾ ਰੱਖੇ, ਇਹਦਾ ਸਰਕਾਰ ਨੂੰ ਦਿੱਤੇ ਆ।
ਲੱਗਦਾ
ਸਾਡੇ ਕੋਲੇ ਨਾਲ ਆ ਵੇਖੋ, ਸਾਡੀ ਸਾਰੇ ਪੈਸਿਆਂ ਦੀ ਡਿਟੇਲ ਆ ਸਾਡੇ ਕੋਲੇ। ਤੇ ਜਦੋਂ ਅਸੀਂ ਪੈਸੇ ਲੈਣ ਆਏ ਪਰਸੋਂ ਵੀ ਸਾਨੂੰ ਲੱਖ ਰੁਪਈਆ ਚਾਹੀਦਾ ਡੇਰੇ ਵਾਸਤੇ, ਤੇ ਗੁਰਸਿੱਖੋ ਫਿਰ ਸਾਡੇ ਉਹਨਾਂ ਦਾ ਸਾਰਾ ਸਾਰੇ ਦਾ ਸਾਰਾ ਖਾਤਾ ਖਾਲੀ ਆ ਤੁਹਾਡਾ ਇਹ ਦੱਸਦੇ ਆ। ਤੇ ਉਹ ਭੱਜ ਗਿਆ ਸੀ, ਉਹਨੂੰ ਫੋਨ ਵੀ ਲਾਇਆ, ਕਹਿੰਦਾ ਮੈਂ ਆਉਣਾ ਜੀ ਦੋ ਵਜੇ ਨੂੰ ਤੇ ਤੁਹਾਨੂੰ ਮੈਂ ਪੈਸੇ ਦੇ ਦੂੰਗਾ। ਸਾਡਾ ਪਹਿਲਾਂ ਵੀ ਇਹਨੇ ਇੱਕ ਵਾਰੀ ਐਂ ਕੀਤਾ ਸਾਡੇ ਨਾਲ, ਤੇ ਇਹ ਧੱਕੇ ਨਾਲ ਸਾਨੂੰ ਐਂਟਰੀਆਂ ਨਹੀਂ ਕਰਕੇ ਦਿੰਦਾ, ਧੱਕੇ ਨਾਲ ਹੀ ਐਂਟਰੀਆਂ ਵੀ ਕਰਾਈਆਂ ਇਹ ਤੋਂ, ਤੇ ਹੁਣ ਐਂਟਰੀ ਹੋਣ ਦੇ ਬਾਵਜੂਦ ਵੀ ਸਾਡੇ ਪੈਸੇ ਹੈ ਨਹੀਂ। ਕਮਾਲ ਦੀ ਗੱਲ ਆ, ਕਿਹਦੇ ਤੇ ਭਰੋਸਾ ਕਰਾਂਗੇ?
ਜਿੰਨੇ ਖਾਤੇ 'ਚ ਪੈਸੇ ਸੀ ਸਾਰੇ ਪੈਸੇ
ਸਾਰੇ ਗਏ ਜੀ। ਸਾਡੇ ਕੋਲੇ ਗਿਣਤੀ ਦਾ ਮੇਰੇ ਕੋਲ ਸਤਾਰਾਂ ਅਠਾਰਾਂ ਸੌ ਉਹ ਵੀ ਪੈਲਸਨ ਵਾਲੇ ਜਿਹੜੇ ਸਾਡੇ ਬਜ਼ੁਰਗਾਂ ਦੇ, ਸਾਡੇ ਗੁਰੂ ਜੀ ਦੇ ਨਾਂ ਤੇ ਖਾਤਾ ਸੀ, ਉਹ ਪੈਸੇ ਸਤਾਰਾਂ ਅਠਾਰਾਂ ਸੌ ਪੈਲਸਨ।
ਹੁਣ ਕੀ ਕਹਿ ਰਹੇ ਆ ਅਧਿਕਾਰੀ? ਕੀ ਅਧਿਕਾਰੀ ਕੀ ਕਹਿੰਦੇ ਹੁਣ ਬੈਂਕ ਦੇ?
ਅਧਿਕਾਰੀ ਕੋਈ ਵੀ ਨਹੀਂ ਬੋਲ ਰਹੇ ਜੀ ਹਜੇ ਤੱਕ।
ਕੁਛ ਨਹੀਂ ਦੱਸਣ ਨੂੰ ਤਿਆਰ।
ਪਚਾਸੀ ਹਜ਼ਾਰ ਇੱਕ ਹੋਰ ਆ ਗਿਆ ਜੀ।
ਬਸ ਉਹ ਐਂ ਕਹਿਤਾ ਉਹਨਾਂ ਨੇ
ਚਾਰ ਲੱਖ ਪਚਾਸੀ ਹਜ਼ਾਰ ਦੀ ਇੱਕ ਹੋਰ ਆ ਗਈ।
ਪੁਲਿਸ ਦੇ ਵਿੱਚ ਕੰਪਲੇਂਟ ਕੀ ਦਰਜ?
ਹਜੇ ਤਾਂ ਅਸੀਂ ਹੁਣੇ ਸਾਨੂੰ ਪਤਾ ਲੱਗਿਆ ਜਦੋਂ ਹੁਣ ਅਸੀਂ ਦੱਸ ਰਹੇ ਹਾਂ ਵੀ
ਆਹ ਬਾਈ ਦਾ ਸੱਠ
ਪਚਵੰਜਾ ਲੱਖ ਰੁਪਏ ਦੇ ਬਾਈ ਜੱਸ ਜੀ ਆ ਗਏ ਜੀ। ਪਚਵੰਜਾ
ਪਚਵੰਜਾ ਲੱਖ ਰੁਪਈਆ।
ਮੇਰਾ ਨਾਮ ਜਸਵਿੰਦਰ ਸਿੰਘ ਜੀ। ਜਸਵਿੰਦਰ ਸਿੰਘ ਜੀ, ਕੀ ਗੱਲ ਹੋਈ ਤੁਹਾਡੀ?
ਬੱਤੀ ਕਰੋੜ ਹੋ ਗਏ ਗਿਆਰਾਂ ਵਜੇ ਤੱਕ।
ਇੱਕ ਮਿੰਟ ਬਾਈ ਜੀ, ਇੱਕ ਜਣਾ ਬੋਲ ਲੈਣ ਦਿਓ।
ਮੇਰੇ ਬ੍ਰਦਰ ਦੀ ਵਾਈਫ ਦੇ ਨਾਲ ਦੂਜਾ ਪੰਦਰਾਂ ਇੱਕ ਪੱਚੀ ਨੂੰ ਤਿੰਨ ਐਫਡੀਆਂ ਕੀਤੀਆਂ ਸੀ, ਨੌ ਲੱਖ ਦੀ ਇੱਕ, ਨੌ ਦੀ ਇੱਕ ਤੇ ਅੱਠ ਦੀ ਇੱਕ, ਸਾਰੀਆਂ ਫੇਕ ਪਾਈਆਂ, ਖਾਤੇ ਚੋਂ ਕੱਢ ਕੇ ਕੀਤੀਆਂ।
ਠੀਕ ਹੈ, ਠੀਕ ਹੈ, ਐਫ ਡੀ ਕਰ
ਫੇਕ ਕਰਤੀਆਂ ਤੇ ਕੈਸ਼ ਉਹਦੇ ਵਿੱਚੋਂ ਕੱਢ ਲਿਆ ਆਪ।
ਕੁੱਲ ਕਿੰਨਾ ਪੈਸਾ ਸੀਗਾ?
ਉਹਦੇ ਚ ਛੱਬੀ ਲੱਖ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਫੇਕ ਹੈਗੀਆਂ ਐਫਡੀਆਂ?
ਹੁਣ ਜਦੋਂ ਚੈੱਕ ਕਰਵਾਈਆਂ ਕੱਲ।
ਜਦੋਂ ਚੈੱਕ ਕਰਵਾਉਣ ਤੇ ਪਤਾ ਲੱਗਿਆ ਹੈਗਾ। ਤੇ ਬੈਂਕ ਦੇ ਅਧਿਕਾਰੀਆਂ ਨੂੰ ਮਿਲੇ, ਕੀ ਕਹਿੰਦੇ ਹੈਗੇ ਉਹ?
ਬੈਂਕ ਦੇ ਅਧਿਕਾਰੀ ਤੇ ਆਂਦੇ ਵੀ ਅਸੀਂ ਇਹਦੀ ਜਾਂਚ ਕਰਾਂਗੇ ਤੇ ਪੈਸਾ ਅਸੀਂ ਲੋਕਾਂ ਦਾ ਦੇਵਾਂਗੇ, ਦਿੰਦੇ ਆ ਕਿ ਨਹੀਂ ਦਿੰਦੇ ਇਹ ਤਾਂ ਬਾਅਦ ਦੀਆਂ ਗੱਲਾਂ।
ਹੁਣ ਤੱਕ ਕਾਫੀ ਲੋਕ ਇਕੱਠੇ ਹੋਏ, ਕਿੰਨਾ ਲਗਭਗ ਕਿੰਨੇ ਕੁ ਦਾ ਨੁਕਸਾਨ ਲੱਗਦਾ ਵੀ?
ਮੇਰਾ ਪਚਵੰਜਾ ਤੋਂ ਛਪੰਜਾ ਟੋਟਲ ਤਾਂ ਹੁਣ ਜੀ ਖਾਤੇ ਲੋਕੀ।
ਟੋਟਲ ਲੱਗ
ਮੈਂ ਤੁਹਾਨੂੰ ਇੱਕ ਅੱਜ ਗੱਲ ਦੱਸਦਾ, ਮੇਰੇ ਵੀ ਅੱਜ ਯਾਦ ਆਈ ਹੈ, ਕਿਉਂਕਿ ਅੱਜ ਤੋਂ ਚਾਰ ਸਾਲ ਪਹਿਲਾਂ ਪੁਰਾਣੀ ਬ੍ਰਾਂਚ ਸੀਗਾ ਮੁਕਤਸਰ ਰੋਡ ਤੇ, ਤੇ ਸਾਡੇ ਭਈਏ ਲੇਬਰ ਵਾਲੇ ਆੜ੍ਹਤ ਤੇ ਕੰਮ ਕਰਦੇ, ਉਹ ਨਗਦ ਸੱਠ ਹਜ਼ਾਰ ਰੁਪਏ ਜਮ੍ਹਾਂ ਕਰਾ ਕੇ ਗਏ ਸੀ ਆਪ। ਉਹ ਚਲੇ ਗਏ ਬਿਹਾਰ 'ਚ, ਤੇ ਉਹਨਾਂ ਨੇ ਆ ਕੇ ਮੈਨੂੰ ਫੋਨ ਕੀਤਾ ਡੇਢ ਮਹੀਨੇ ਵੀ ਯਾਰ ਸਾਡੇ ਪੈਸੇ ਨਹੀਂ ਪਹੁੰਚੇ। ਮੈਂ ਮਨੀਮ ਨੂੰ ਘੱਲਿਆ, ਮੈਂ ਕਿਹਾ ਯਾਰ ਪਤਾ ਕਰਕੇ ਆ। ਉਹਨੇ ਪਤਾ।
ਕੀਤਾ ਤਾਂ ਮੈਨੇਜਰ ਕਹਿੰਦਾ ਰਸੀਦ ਵਿਖਾਓ। ਉਹ ਕਹਿੰਦਾ ਰਸੀਦ ਤਾਂ ਹੈ ਨਹੀਂ, ਜੋ ਭਈਏ ਬਿਹਾਰ 'ਚ ਹੈ, ਵੀ ਆ ਕੇ ਵਿਖਾ ਦਾਂਗੇ, ਪੈਸੇ ਕਾਊਂਟਰ ਤੇ ਜਮ੍ਹਾਂ ਕਰਾ ਗਏ ਆ। ਕੈਮਰਾ ਕੱਢਿਆ, ਵੇਖਿਆ, ਕੁਛ ਪਤਾ ਨਹੀਂ ਲੱਗਿਆ। ਉਹ ਬਾਅਦ ਚ ਵਿਚਾਰੇ ਆਏ, ਕੋਈ ਨਿਆਂ ਨਹੀਂ ਦਿੱਤਾ ਇਹਨਾਂ ਨੇ। ਉਹ ਵੀ ਸੱਠ ਹਜ਼ਾਰ ਰੁਪਏ ਇਸੇ ਦੇ ਹੱਥ 'ਚ ਫੜਾਇਆ ਸੀ, ਇਸੇ ਨੇ ਫਰਜ਼ੀ ਰਸੀਦ ਦਿੱਤੀ, ਉਹ ਵੀ ਇਹਨੇ ਖਾਧਾ। ਹੁਣ ਮਤਲਬ ਕਲੀਅਰ ਹੋ ਗਿਆ ਕੱਲ ਵੀ ਇਸ ਬੰਦੇ ਨੇ ਖਾਧੇ ਉਹ ਪੈਸੇ।
ਉਹ ਲੋਕਾਂ ਨੂੰ ਫਰਜ਼ੀ ਰਸੀਦ ਦਿੱਤੀ ਜਾ ਰਹੀ ਹੈ।
ਮਤਲਬ ਉਹ ਫਰਜ਼ੀ ਰਸੀਦਾਂ ਦਿੰਦਾ ਸੀ। ਮੈਂ ਉਹਦੇ 'ਚ ਦੋਸ਼ੀ ਸਾਡੇ ਸਾਰਿਆਂ ਨੂੰ ਗਿਣਦਾ, ਸਾਦਿਕ ਅੱਡੇ ਦੇ ਸਮੁੱਚੇ ਨਿਵਾਸੀਆਂ ਨੂੰ।
ਪ੍ਰਿੰਟਰ ਹੀ ਬੰਦ।
ਪਤਾ ਕਿਉਂ? ਉਹਨੇ ਇੰਨਾ ਕੁ ਜ਼ਿਆਦਾ ਭਰਮਾ ਲਏ।